ਚਲੋ ਭਾਈ, ਚਮਕੌਰ ਸਾਹਿਬ ਨੂੰ ਚੱਲੇ ਅਸੀਂ। ਚਲੋ ਭਾਈ, ਆ ਸਾਡੇ ਬਾਬਾ ਜੀ ਬੈਠੇ ਵਿੱਚ ਗੱਡੀ ਕੇ। ਚਲੋ ਭਾਈ, ਪਿੱਛੇ ਬੈਠ।
ਹਾਂ, ਉਹੀ ਕਹਿਣਾ, ਤੁਹਾਡੀ ਆਵਾਜ਼ ਇੱਕ ਵਾਰੀ ਆਉਂਦੀ ਸੀ, ਮੁੜ ਕੇ ਆਉਂਦੀ ਨਹੀਂ ਜੀ।
ਚਲੋ ਭਾਈ, ਪੈ ਗਏ ਰਸਤੇ। ਹਾਂ, ਜੇ ਟੀ ਪੀ ਐਲ ਦੇ ਆਪਾਂ ਨੇ ਹੁਣ ਚੜ ਜਾਣਾ ਰੋਡ ਤੇ, ਸਿੱਧਾ ਕੱਢ ਲਈ ਹੈ ਨਾ। ਕਾਹਨੂੰ ਅਸੀਂ ਮਾੜੀ ਵੀ ਨਾ ਕਹੋ, ਪੱਕੀ ਗੱਲ ਹੈ ਜੀ।
ਵੀ ਚੰਗੀ ਨਹੀਂ ਸਾਥੀ, ਮਾੜੀ ਬਣਾ ਕੋ।
ਹਾਂ ਬਈ, ਇੱਥੇ ਹੀ ਲੇਖੇ ਜੋਖੇ ਆ ਬਾਈ ਜ਼ਿੰਦਗੀ ਦੇ। ਆਪਾਂ ਕਹਿ ਦਿੰਦੇ ਹੈ ਤਾਂ ਬਾਈ ਇੱਥੇ ਹੀ ਭਰ ਕੇ ਜਾਂਦਾ ਬੰਦਾ, ਭੁਗਤ ਕੇ।
ਬਾਜ਼ਾਰ ਤਾਂ ਖੁੱਲ ਰਿਹਾ, ਉਹ ਕਹਿੰਦੇ ਅੱਜ ਐਤਵਾਰ ਹੈ।
ਚੰਗੇ ਕੰਮ ਕਰੂੰਗਾ ਤੇਰਾ ਰਿਜ਼ਲਟ ਚੰਗਾ ਹੋਊਗਾ, ਮਾੜੇ ਕੰਮ ਕਰੂੰਗਾ ਉਹਦਾ ਰਿਜ਼ਲਟ ਮਾੜਾ ਏ। ਹਾਂਜੀ,
ਹੈਂ?
ਨਾਲ ਕਹਿੰਦੇ ਐਤਵਾਰ ਹੈ ਜੀ, ਮੈਂ ਬਾਜ਼ਾਰ ਤਾਂ ਖੁੱਲ ਰਿਹਾ।
ਐਤਵਾਰ ਨੂੰ ਬੰਦ ਥੋੜ੍ਹਾ ਹੁੰਦਾ ਬਾਜ਼ਾਰ ਯਾਰ।
ਹਾਂ,
ਲੈ ਕੌਣ ਕਹਿੰਦਾ ਤੈਨੂੰ? ਕੋਈ ਟਾਮੀ ਟਾਮੀ ਦੁਕਾਨ ਹੈ, ਬਾਰਾਂ ਵਜੇ ਤੇ ਬਾਅਦ ਤਾਂ ਹੋ ਜਾਂਦੀ ਹੈ ਵੈਸੇ ਬੰਦ।
ਬਾਰਾਂ ਇੱਕ ਵਜੇ ਦੇ ਬਾਅਦ ਬੰਦ ਹੋ ਜਾਣੀ।
ਬਾਰਾਂ ਵਜੇ ਤੇ ਬਾਅਦ ਬਾਈ ਬੰਦ ਹੋ ਜਾਂਦੀਆਂ ਵੈਸੇ ਤਾਂ।
ਖਾਣ ਪੀਣ ਵਾਲੇ, ਦਵਾਈਆਂ ਵਾਲੇ ਤੇ ਚੱਲਦੇ ਰਹਿੰਦੇ।
ਸਭ ਤੋਂ ਜ਼ਿਆਦਾ ਚੱਲਦੀਆਂ ਬਾਈ ਜਿਹੜੀਆਂ ਫੂਡ ਵਾਲੀਆਂ ਜਿਹੜੀਆਂ ਰੇਹੜੀਆਂ, ਇਹ ਇਹ ਪਰ ਮਾਲ ਵਿਕਦਾ ਸਭ ਤੋਂ ਜ਼ਿਆਦਾ ਐਤਵਾਰ ਨੂੰ। ਸ਼ਾਮ ਨੂੰ ਦੇਖੋ ਕਿਤੇ ਟੋਲਿਆਂ ਕੇ ਟੋਲੇ ਖੜੇ ਹੁੰਦੇ ਆ।
ਅੱਧੇ ਅੱਧੇ ਘੰਟੇ ਬਾਅਦ ਵਾਰੀ ਆਉਂਦੀ ਹੈ।
ਬਹੁਤ ਆ। ਨਾਲੇ ਦੇਖ ਲੈ, ਸੋਸ਼ਲ ਮੀਡੀਆ ਤੇ ਇੰਨਾ ਕੁਝ ਦਿਖਾਉਂਦੇ ਆ ਵੀ ਇਹ ਗੰਦ ਖਾ ਰਹੇ ਲੋਕ, ਪਰ ਸਮਝਦੇ ਨਹੀਂ ਆ ਬਾਈ। ਆਪਣੇ ਘਰਾਂ ਬਣਾ ਕੇ ਖਾਓ ਯਾਰ। ਵਿੱਚੇ ਅਸੀਂ ਐ, ਆਪਾਂ ਹੋਰ ਨੂੰ ਵੀ ਕਹਾਂ ਵਿੱਚ ਆ, ਮੈਂ ਵੀ ਵਿੱਚੇ ਐ
ਬਾਕੀ ਦੇਖੋ, ਹੋਰ ਜੋ ਮਰਜ਼ੀ ਖਾਈ ਜਾਵੇ ਕਹਿੰਦਾ ਬਾਬੀ, ਮੈਂ ਕਹਿੰਦਾ ਹੋਰ ਜੋ ਮਰਜ਼ੀ ਖਾਈ ਜਾਵੇ, ਸਿੱਖ ਨੂੰ ਨਹੀਂ ਬਿਲਕੁਲ ਵੀ ਖਾਣਾ ਚਾਹੀਦਾ।
ਯਾਰ। ਕਿੱਥੇ ਹਟਦੇ ਆ ਬਾਈ ਉਹ
ਕਿਆ ਪਤਾ ਕਿੱਦਾਂ ਬਣਾ ਕੇ ਲਿਆਉਂਦੇ ਹੋ ਜਿਹੜੇ। ਹੁਣ ਮੇਰੀ ਗੱਲ ਸੁਣ, ਆਪਣਾ ਹੀ ਹੁਣ ਤੇਰੇ ਘਰ ਤੇ ਜਿਹੜੇ
ਆ ਲਾਂਗੇ ਸੁਰੰਗ, ਮੋਰਿੰਡੇ ਵਾਲੀ ਸੁਰੰਗ ਆ ਗਏ।
ਲੰਘਦਾ।
ਇਹ ਆ ਮੋਰਿੰਡੇ ਵਾਲੀ ਸੁਰੰਗ ਹੈ।
ਇਹ ਛੱਤ ਹੈ ਜੀ, ਇਹਦੇ ਪਰ ਛੱਤ ਹੈਗੀ।
ਹਾਂਜੀ, ਛੱਤ ਤਾਂ ਹੈਗੀ ਉੱਪਰ ਦੀ, ਕੋਈ ਲੰਘਦਾ ਹੋਣਾ।
ਨਾ,
ਉੱਪਰ ਰੇਲ
ਟ੍ਰੇਨ, ਟ੍ਰੇਨ।
ਉੱਪਰ ਨੂੰ ਬਾਦਲ ਵਾਲਾ ਹੈਲੀਕਾਪਟਰ ਜਾਂਦਾ।
ਬਹੁਤ ਜਾਮ ਲੱਗੇਗਾ ਫਿਰ ਉਹਦਾ ਜਿੱਦਾਂ ਹੁਣ ਆ ਬਣਿਆ।
ਉੱਪਰ ਦੀ ਰੇਲ, ਉੱਪਰ ਦੀ ਰੇਲ।
ਘੰਟਾ ਘੰਟਾ ਅੱਧਾ ਅੱਧਾ ਘੰਟਾ ਖੜਨਾ ਪੈਂਦਾ ਉਹਦਾ।
ਮੋਰਿੰਡਾ ਹੈ। ਹਾਂ, ਉਰੇ ਬਹੁਤ ਬੁਰਾ ਹਾਲਤ ਆ ਬਾਈ, ਬਹੁਤ ਬੁਰਾ ਹਾਲਤ ਆ ਉਰੇ ਦਾ।
ਥੱਲੇ ਰੇਲ ਤੇ ਉੱਤੇ ਜਹਾਜ਼ ਬੱਕਰਾ।
ਅੱਗੇ ਨੂੰ ਮੁੜਨਾ ਆਪਾਂ ਨੇ ਤਾਂ ਹਨਾ,
ਅੱਗੇ ਨੂੰ ਇਹ ਤਾਂ ਕਾਈ ਨਾਲ ਵਾਲਾ ਏ
ਹੂੰ, ਗਾਂਹ ਜਾ ਕੇ ਸਿੱਧੇ ਹੀ ਜਾਣਾ ਆਪਾਂ ਨੇ ਤਾਂ, ਮੁੜਨਾ ਨਹੀਂ ਕਿਧਰੇ ਨੂੰ ਵੀ। ਥੱਲੇ ਉਹ ਗਾਹਾਂ ਤੇ ਮੁੜੂਗੇ।
ਅੱਗੇ ਜਾ ਕੇ ਸੇਖ ਸੇਖਾਪੁਰ, ਸੇਖੋਪੁਰ, ਪਤਾ ਨੀ ਕਿਹੜਾ ਸਹੇੜੀ ਕਾਈਨੌਰ ਗੁਰਦੁਆਰਾ ਕੰਗਾ।
ਹਾਂ
ਯਾਰ ਜਾ ਕੇ ਆਉਣਾ ਬਾਈ, ਇਹ ਦਰਸ਼ਨ ਕਰਕੇ ਆਉਣੇ ਯਾਰ ਇੱਧਰ ਬਾਈ। ਟਾਟਾ।
ਆ ਦੇਖ, इन लोगों से क्या कहूँगा तो।
ਇਹ ਤਾਂ ਚੌੜੀ ਸੜਕ ਬਣ ਗਈ ਹੈ। ਵਾਹ ਜੀ ਵਾਹ।
ਹਾਂ, ਉਹ ਡਬਲ ਹੋ ਗਿਆ ਇੱਧਰ ਵੀ।
ਚਮਕੌਰ
ਚਮਕੌਰ ਸਾਹਿਬ ਪੰਦਰਾਂ ਕਿਲੋਮੀਟਰ ਹੈ ਬਾਈ ਇੱਥੋਂ ਮੋਰਿੰਡੇ ਤੋਂ।
ਬਾਪਾ ਪੰਦਰਾਂ ਮੋਰਿੰਡਾ ਆਪਾਂ ਤੇ
ਹਾਂਜੀ, ਪੰਦਰਾਂ ਗਾਂ ਤੀਹ ਕਿਲੋਮੀਟਰ, ਸਾਨੂੰ ਸੱਠ ਕਿਲੋਮੀਟਰ ਅਪ ਡਾਊਨ ਪੈ ਜਾਂਦਾ ਹੈ ਨਾ।
ਪੰਦਰਾਂ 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 ਤੀਹ ਹੋ ਗਿਆ।
ਸੱਠ ਹੋਰ ਲਾ ਲੈ ਰੁੱਗੋ,
ਆਹੋ, ਸੱਠ ਕਿਲੋਮੀਟਰ, ਮੈਂ ਤਾਂ ਹੀ ਤਾਂ ਕਹਿਣਾ।
ਪੈਂਹਠ ਲਾ ਲੈ।
ਪੰਦਰਾਂ ਸਾਲ ਖੈੜ ਖੈੜ ਤੇ ਆਪਣਾ ਚਮਕੌਰ ਸਾਹਿਬ ਨਾ ਮੋਰਿੰਡਾ, ਮੋਰਿੰਡੇ ਤੋਂ ਪੰਦਰਾਂ ਚਮਕੌਰ ਸਾਹਿਬ।
ਰੁੱਕ ਤੇ ਵੀ ਹੈ ਆਪਣਾ।
ਬਹੁਤ ਵਧੀਆ ਚਾਹੀਦਾ ਯਾਰ, ਮੇਰੇ ਵਰਗਾ ਕੋਈ ਖਾ ਕੇ ਨਹੀਂ ਆਇਆ ਹੁੰਦਾ ਘਰ ਤੇ। ਦੇਖ ਲੈ ਕਿੰਨਾ ਸਮਾਨ ਆ ਇੱਧਰ, ਇਹਨਾਂ ਕਾ ਧੱਕਿਆ ਵਾ ਇਹ ਉਹ ਬੰਦ ਕਰਦਾ ਜਦ ਗੇਟ ਖੁੱਲਾ ਤਾ ਉੱਥੇ ਨੂੰ। ਉਹ ਬਾਈ ਸਾਡੇ ਬਾਬੇ ਨੇ ਸਾਨੂੰ ਪਤਾ ਨਹੀਂ ਕਿਹੜੀਆਂ ਗਲੀਆਂ ਮਾ ਵਾੜਤਾ, ਤੰਗ ਤੰਗ ਗਲੀਆਂ ਵਿੱਚ ਕਿੱਧਰ ਕਿੱਧਰ ਨੂੰ ਫਸ ਗਏ। ਉਹ ਆ ਗਏ, ਉਹ ਆ ਗਏ, ਆ ਜਾ ਬਾਬਾ ਆ ਜਾਓ, ਆ ਗਏ ਨੇੜਾ ਆ ਗਏ। ਬਾਬਾ ਪਤਾ ਨਹੀਂ ਕਿੱਥੇ ਗਲੀਆਂ ਵਿੱਚ ਨੂੰ ਕੱਢ ਕੇ ਲੈ ਕੇ ਆਇਆ ਸਾਨੂੰ ਬਾਈ। ਆ ਵੀ ਅੜੀ, ਕੀ ਹਾਲ ਹੈ? ਠੀਕ ਹੈ, ਚੱਲ ਬਾਈ ਨਿਕਲ ਗਏ। ਜ਼ਿਆਦਾ ਵੀ ਨਹੀਂ।
ਇੱਥੇ ਖੜ੍ਹ ਜਾਓ ਤੁਸੀਂ, ਫਿਰ ਅਸੀਂ ਖੜ ਜੂਗੇ, ਪੀ ਲੂੰਗਾ। ਆ ਚੱਲੀਏ ਆਪਾਂ।
ਚਲੋ ਫਿਰ ਤੁਹਾਡੇ ਨਾਲੇ ਆ ਮੈਂ ਵੀ, ਮੈਂ ਕਿਹੜਾ ਸਾਡੇ ਪਿੱਛੇ ਹਟਣਾ ਏ। ਹਾਂ ਚੱਲ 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 ਬਾਬਾ, ਚੱਲ ਚੱਲ, ਲਾਗ ਨੂੰ ਹੋ ਜਾ ਹੁਣ।
ਉੱਥੇ ਬਹਿ ਜਾਣਾ ਆ ਕੇ।
ਬੈਠੇ ਆ। ਹਾਂ ਆ ਜਾ। ਵਾਹ ਕਿਰਪਾ ਉਰੀ ਬਹਿ ਜਾ ਬਾਬਾ, ਇੱਥੇ ਹੀ ਬਹਿ ਜਾ ਯਾਰ।
ਹੋਰ ਆਪਾਂ ਨੇ ਹੋਰ ਕੀ ਕਰਨਾ?
ਬਾਹਰ ਉਹ ਉੱਥੇ ਹੀ ਜਾਣਾ। ਪਤਾ ਨਹੀਂ ਉਹ ਉੱਥੇ ਉਹ ਹੈਗਾ।
ਅਸੀਂ ਆਈ ਮੁੜ ਕੇ ਗਏ ਤੇ ਆਪਾਂ ਜਦ।
ਹਾਲ ਵਿੱਚ ਵੇਟ ਕਰ ਰਿਹਾ ਹੈ, ਕਿਰਪਾ ਕਰਕੇ ਦੀਵਾਨ ਹਾਲ 'ਚ ਪਹੁੰਚਣ ਦੀ ਖੇਚਲ ਕਰੇ।